ਲਓ ਜੀ, ਦੇਰ ਆਏ ਪਰ ਥੋੜਾ ਜਿਹਾ ਦਰੁਸਤ ਆਏ, ਅਜੇ ਵੀ ਪੂਰਾ ਦਰੁਸਤ ਨਹੀਂ ਆਏ। ਪੰਜਾਬ ਸਰਕਾਰ ਨੇ ਅੱਜ ਸਵੇਰੇ ਇਸ ਨੂੰ ਆਪ ਦਾ ਐਲਾਨ ਦਿੱਤਾ। ਬਿਲਕੁਲ ਜੀ, ਪੰਜਾਬ ਦੇ ਚੀਫ ਸੈਕਟਰੀ ਕੇਪੀ ਸਿਨਹਾ ਵੱਲੋਂ ਇਸ ਨੂੰ ਹੜ੍ਹ ਪ੍ਰਭਾਵਿਤ ਖੇਤਰ ਵਜੋਂ ਪੰਜਾਬ ਨੂੰ ਐਲਾਨ ਕਰ ਦਿੱਤਾ। ਅਜੇ ਇਸ ਨੂੰ ਰਾਸ਼ਟਰੀ ਆਪਦਾ ਵਜੋਂ ਐਲਾਨਣਾ ਬਾਕੀ ਹੈ, ਪਰ ਸੂਬਾਈ ਪੱਧਰ ਦੇ ਉੱਤੇ ਦਾ ਐਲਾਨ ਹੋ ਗਿਆ। ਹੁਣ ਇਹ ਸਭ ਦੇ ਦਰਮਿਆਨ ਜਿਸ ਦਿਨ ਦਾ ਉਹ ਸਾਮ ਦਾਮ ਦੰਡ ਭੇਦ ਹੈ ਨਾ, ਲੜਾਈ ਝਗੜਾ, ਸੱਚ ਝੂਠ, ਉਹ ਸਾਰਾ ਕੁਝ ਹੋਇਆ ਸੀ, ਉਸ ਦਿਨ ਦੇ ਮਨੀਸ਼ ਸਿਸੋਦੀਆ ਵੀ ਫਰਾਰ ਸੀ, ਕੇਜਰੀਵਾਲ ਵੀ ਲੱਭੇ ਨਹੀਂ ਸੀ। ਖੂਬ ਸਵਾਲ ਹੋ ਰਹੇ ਸੀ। ਫਿਰ ਪਤਾ ਨਹੀਂ ਤਾਂ ਉਸ ਡਰ ਚੋਂ ਭੱਜੇ ਸੀ ਜਾਂ ਇਸ ਹੜ੍ਹ ਦੇ ਡਰ ਤੋਂ ਭੱਜੇ ਸੀ। ਆਖਰ ਮਨੀਸ਼ ਸਿਸੋਦੀਆ ਲੱਭੇ ਤਾਂ ਜੀ ਹੈਂ ਸੰਤ ਬਲਬੀਰ ਸਿੰਘ ਸੀਂਚੇਵਾਲ ਹੋਰਾਂ ਦੀ ਕਿਸ਼ਤੀ ਚੋਂ ਲੱਭ ਗਏ। ਕਹਿੰਦੇ ਸੁਲਤਾਨਪੁਰ ਲੋਧੀ ਖੇਤਰ 'ਚ ਉਹਨਾਂ ਨੇ ਦੌਰਾ ਕੀਤਾ। ਫਿਰ ਚਲੋ ਜੀ, ਧੰਨਵਾਦ ਹੈ ਤੁਸੀਂ ਦੌਰਾ ਕਰਨ ਤਾਂ ਆਏ। ਹੁਣ ਉਹ ਤੋਂ ਅਗਲਾ ਪੜਾਅ ਆ ਗਿਆ। ਫਿਰ ਹੁਣ ਕਹਿੰਦੇ ਜੀ ਕੇਜਰੀਵਾਲ ਵੀ ਅੱਜ ਕੱਲ੍ਹ 'ਚ ਪੰਜਾਬ ਆ ਰਹੇ ਨੇ ਦੌਰਾ ਕਰਨ। ਵੀ ਕੇਜਰੀਵਾਲ ਤਾਂ ਇੱਥੇ ਹੀ ਰਹਿੰਦੇ ਸੀ, ਇਹਨਾਂ ਦਿਨਾਂ 'ਚ ਇੰਨਾ ਡਰ ਕੀ ਲੱਗਾ ਕਿ ਭੱਜ ਗਏ? ਬਈ ਜਿੱਥੋਂ ਤੁਸੀਂ ਰਾਜ ਭਾਗ ਮਾਣ ਰਹੇ ਹੋ, ਜਿੱਥੇ ਦਾ ਪੁਲਿਸ ਤੰਤਰ ਸਿਸਟਮ ਮਾਣ ਰਹੇ ਹੋ, ਹੈਂ, ਜਿੱਥੋਂ ਲੋਕ ਕਹਿੰਦੇ ਨੇ ਕਿ ਕਾਲਾ ਧਨ ਕਮਾਇਆ ਜਾ ਰਿਹਾ ਹੈ, ਫਿਰ ਉੱਥੇ ਭਾਈ ਲੋਕਾਂ ਦੇ ਨਾਲ ਦੁੱਖ ਤਕਲੀਫ 'ਚ ਵੀ ਬੈਠ ਜਾਂਦੇ। ਇੰਨਾ ਭਗੌੜਾਪਣ ਕਾਹਦਾ? ਤੇ ਕਿਹਨੇ ਕਿਹਾ ਸੀ ਕਿ ਦਿੱਲੀ ਜਾ ਕੇ ਘਰ ਘਰ ਮੰਗਿਓ? ਕੌਣ ਮੰਗਣ ਜਾਊ, ਕਿਹਨੇ ਮੰਗਣਾ? ਤੁਸੀਂ ਉੱਥੇ ਵੀ ਵੋਟਾਂ ਪੱਕੀਆਂ ਕਰਨ ਜਾ ਰਹੇ ਹੋ, ਪਾਰਟੀ ਫੰਡ 'ਚੋਂ ਕੁਛ ਨਾ ਦਿਓ। ਪੰਜਾਬ ਦੇ ਚੌਪਰ 'ਚ ਤੇਲ ਪੰਜਾਬ ਦੇ ਖਜ਼ਾਨੇ 'ਚੋਂ ਪਵਾ ਕੇ ਚਾਹੇ ਹੈ ਨਾ ਗੁਜਰਾਤ ਤੱਕ ਵੋਟਾਂ ਮੰਗਣ ਚਲੇ ਜਾਇਓ, ਪਰ ਜਦੋਂ ਲੋੜ ਪਵੇ ਪਾਰਟੀ ਫੰਡ 'ਚੋਂ ਨਹੀਂ ਕੁਛ ਕਰਨਾ, ਜਾਂ ਸਰਕਾਰ ਨੂੰ ਨਹੀਂ ਕਹਿਣਾ ਕਿ ਤੁਸੀਂ ਸਹੀ ਕੰਮ ਕਰੋ। ਚਲੋ ਹੁਣ ਮਨੀਸ਼ ਸਿਸੋਦੀਆ ਤੋਂ ਬਾਅਦ ਕੇਜਰੀਵਾਲ ਵੀ ਪੰਜਾਬ ਆ ਰਹੇ ਨੇ। ਇਹੀ ਨਹੀਂ, ਪਿਛਲੇ ਦਿਨਾਂ 'ਚ ਵੀ ਪਤਾ ਲੱਗਾ ਸੀਗਾ ਕਿ ਅਮਿਤ ਸ਼ਾਹ ਨੇ ਗੱਲ ਕਰ ਲਈ ਜੀ ਮੁੱਖ ਮੰਤਰੀ ਨਾਲ, ਫਿਰ ਨਰਿੰਦਰ ਮੋਦੀ ਹੋਰਾਂ ਦਾ ਫੋਨ ਆ ਗਿਆ ਜੀ, ਹੈ ਨਾ, ਇਹ ਵੀ ਦੱਸਤਾ ਜੀ ਪੰਜਾਬ ਸਰਕਾਰ ਨੇ ਕਿ ਜੀ ਉਹਨਾਂ ਨੇ ਵੀ ਹਾਲ ਪੁੱਛ ਲਿਆ, ਹਾਲ ਪੁੱਛ ਲਿਆ। ਪਰ ਸਵਾਲ ਤਾਂ ਇਹ ਜੀ, ਉਹਨਾਂ ਨੇ ਕੀਤਾ ਕੀ ਪੰਜਾਬ ਲਈ? ਚਲੋ ਜੀ, ਕਹਿੰਦੇ ਕਿ ਕੇਂਦਰੀ ਟੀਮ ਦਾ ਲਾਰਾ ਮਿਲ ਗਿਆ ਕਿ ਆਉਂਦੇ ਦਿਨਾਂ 'ਚ ਕੇਂਦਰੀ ਟੀਮ ਪੰਜਾਬ ਆਊਗੀ। ਸੋ ਇਹ ਤੋਂ ਪਹਿਲਾਂ ਕਿ ਕੇਂਦਰੀ ਟੀਮ ਆਵੇ, ਕਹਿੰਦੇ ਜੀ ਸਵੇਰੇ ਸ਼ਿਵਰਾਜ ਚੌਹਾਨ ਆ ਰਹੇ ਨੇ ਪੰਜਾਬ। ਬਿਲਕੁਲ ਜੀ, ਮੁੱਖ ਮੰਤਰੀ ਕੇਪੀ ਸਿਨਹਾ ਨੇ ਚਿੱਠੀ ਰਾਹੀਂ ਇਹ ਜਾਣਕਾਰੀ ਦੇ ਦਿੱਤੀ ਆ, ਹੁਕਮ ਜਾਰੀ ਹੋ ਗਿਆ ਕਿ ਪੰਜਾਬ ਨੂੰ ਹੜ੍ਹ ਪ੍ਰਭਾਵਿਤ ਖੇਤਰ ਐਲਾਨਿਆ ਜਾਂਦਾ ਹੈ ਤੇ ਇਸ ਦੇ ਨਾਲ ਹੀ ਸਾਰੇ ਵਿਭਾਗਾਂ ਨੂੰ ਚਿੱਠੀ ਕੱਢਤੀ ਹੈ ਕਿ ਤੁਹਾਡੀਆਂ ਸਾਰੀਆਂ ਛੁੱਟੀਆਂ ਰੱਦ ਕੀਤੀਆਂ ਜਾਂਦੀਆਂ।
ਤੇ ਇਹਦੇ ਵਿੱਚ ਹੀ ਪਤਾ ਲੱਗਿਆ ਕਿ ਪੰਜਾਬ ਦੇ ਹਾਲਾਤ ਵੇਖਣ ਦੇ ਲਈ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਭਲਕੇ ਨੂੰ ਪੰਜਾਬ ਦਾ ਦੌਰਾ ਕਰਨਗੇ, ਤੈਅ ਖੇਤਰਾਂ 'ਚ ਜਾਣਗੇ। ਤੇ ਇਹ ਵੀ ਜਾਣਕਾਰੀ ਮਿਲ ਰਹੀ ਆ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਪੰਜਾਬ ਦਾ ਦੌਰਾ ਕਰ ਸਕਦੇ ਨੇ। ਪਤਾ ਨਹੀਂ ਜੀ ਅੱਜ ਸ਼ਾਮ ਨੂੰ ਪਹੁੰਚ ਜਾਣ, ਸਵੇਰ ਨੂੰ ਆ ਜਾਣ, ਜਦੋਂ ਫੋਟੋਆਂ ਜਾਰੀ ਹੋਣਗੀਆਂ ਤਦੇ ਪਤਾ ਲੱਗੂ ਕਿ ਜਾਣਾ ਤਾਂ ਉੱਥੇ ਕੀ ਹੁੰਦਾ। ਜੇ ਲੋਕਾਂ 'ਚ ਜਾਓ ਫਿਰ ਰੋਟੀ ਖਾਂਦਿਆਂ ਦੇ ਆਲੇ ਦੁਆਲੇ ਤੁਹਾਡੇ ਸਪਾਰੀ ਸੂਟਾਂ ਵਾਲਿਆਂ ਦੀਆਂ ਪੈਂਟਾਂ ਤੇ ਪਾਲਿਸ਼ ਨਾਲ ਚਮਕਦੇ ਕਾਲੇ ਬੂਟ ਨਾ ਦਿਖਣ, ਫਿਰ ਤੁਸੀਂ ਪੰਗਤ 'ਚ ਸੰਗਤ 'ਚ ਲੰਗਰ ਛਕਦੇ ਦਿਖੋ। ਤੇ ਚਲੋ ਜੇ ਆਪਣਿਆਂ 'ਚ ਬੈਠਣਾ, ਖੜਨ ਕੇ ਰੋਟੀ ਖਾਣੀ ਸੀ, ਬੈਠ ਕੇ ਖਾਣੀ ਸੀ, ਫਿਰ ਉਹਨਾਂ ਨੂੰ ਖੜਿਆਂ ਨੂੰ ਵੀ ਬਿਠਾ ਲੈਂਦੇ ਕਿ ਜੁੱਤੀ ਲਾਓ ਭਾਈ, ਬਹਿ ਜਾਓ ਤੁਸੀਂ ਵੀ ਰੋਟੀ ਖਾ ਲਓ। ਇੰਨਾ ਡਰ ਲੱਗਦਾ? ਜੇ ਇੰਨਾ ਡਰ ਆ ਭਾਈ ਮੁਰਗੀ ਖਾਨਾ ਖੋਲੋ, ਪਰ ਮੁਰਗੀ ਦੇ ਮੁਆਵਜ਼ੇ ਦੇਣੇ ਪੈਂਦੇ ਆ, ਬੱਕਰੀ ਦੇ ਮੁਆਵਜ਼ੇ ਦੇਣੇ ਪੈਂਦੇ ਆ। ਉਹ ਹੁਣ ਗੱਲੇ ਨਹੀਂ ਕਰਦੇ, ਜੇ ਪੁੱਛੋ ਫਿਰ ਤੁਸੀਂ ਪੀਟੀਸੀ ਤੋਂ। ਚਲੋ ਜੀ ਹੁਣ ਦੇਖਦੇ ਹਾਂ, ਅਰਵਿੰਦ ਕੇਜਰੀਵਾਲ ਦਾ ਵੀ ਕਹਿੰਦੇ ਪੰਜਾਬ ਦੌਰਾ ਤੈਅ ਆ, ਪਰ ਜਿਹੜਾ ਪੰਜਾਬ 'ਚ ਰਾਸ਼ਟਰੀ ਆਪਦਾ ਐਲਾਨਿਆ, ਜੇ ਮੈਂ ਉਸ ਹਵਾਲੇ ਨਾਲ ਗੱਲ ਕਰਾਂ ਤਾਂ ਕਹਿੰਦੇ ਜੀ ਕੇਪੀ ਸਿਨਹਾ ਵੱਲੋਂ ਇਸ ਐਲਾਨ ਦੇ ਨਾਲ ਹੀ ਜ਼ਿਲ੍ਹਾ ਮੈਜਿਸਟ੍ਰੇਟਾਂ ਨੂੰ ਆਦੇਸ਼ ਹੋ ਗਏ ਨੇ, ਹੁਕਮ ਜਾਰੀ ਹੋ ਗਏ ਨੇ ਕਿ ਵੀ ਤੁਹਾਨੂੰ ਅਧਿਕਾਰ ਹੈ, ਤੁਸੀਂ ਆਪਣੇ ਤੌਰ ਦੇ ਉੱਤੇ ਤੁਰੰਤ ਜਦੇ ਪ੍ਰਬੰਧ ਕਰਨਾ ਉਸ ਹਵਾਲੇ ਨਾਲ ਹੈ। ਜ਼ਿਲ੍ਹਾ ਦੀਆਂ ਪ੍ਰਬੰਧਕੀ ਇਕਾਈਆਂ ਜਿਹੜੀਆਂ ਡੀਡੀਐਮਏ ਹੁੰਦੀਆਂ ਨੇ ਉਹਨਾਂ ਨੂੰ ਹੋ ਗਿਆ, ਸਾਰੇ ਵਿਭਾਗਾਂ ਨੂੰ ਸਰਗਰਮ ਰਹਿਣ ਦੀ ਹਦਾਇਤ ਹੋ ਗਈ, ਛੁੱਟੀਆਂ ਰੱਦ ਹੋ ਗਈਆਂ, ਕੋਈ ਛੁੱਟੀ ਨਹੀਂ ਹੋਊਗੀ, ਹੈ ਨਾ। ਤੇ ਪੀਡਬਲਿਊਡੀ ਡਿਪਾਰਟਮੈਂਟ ਨੂੰ ਕਹਿ ਦਿੱਤਾ ਆਪਣੇ ਸਾਧਨਾਂ ਦੇ ਰਾਹੀਂ ਸਾਰੇ ਪ੍ਰਬੰਧ ਕਰੋ, ਫੋਨ ਇੰਟਰਨੈਟ ਸੇਵਾਵਾਂ ਬੰਦ ਨਾ ਰਹਿਣ, ਉਹ ਬਹਾਲ ਰਹਿਣ, ਉਹਦੇ ਲਈ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ। ਪੰਚਾਇਤਾਂ ਨੂੰ ਹਦਾਇਤ ਹੋ ਗਈ ਆ। ਇਹ ਸਾਰੀ ਕਾਰਵਾਈ ਦਿਖਦੀ ਆ। ਪਰ ਡੈਮਾਂ ਦੀ ਸਥਿਤੀ, ਪੌਂਗ ਡੈਮ ਡੈਮ ਦਾ ਪੱਧਰ ਆ ਜਿਹੜਾ ਜੀ ਉਹ ਲਗਭਗ ਚੌਦਾਂ ਸੌ ਫੁੱਟ ਦੇ ਕਰੀਬ ਤੇਰਾਂ ਸੌ ਤਰਾਨਵੇਂ ਪੁਆਇੰਟ ਉੱਨੀ ਫੁੱਟ ਦਰਜ ਕੀਤਾ ਗਿਆ। ਤੇ ਇਸੇ ਤਰ੍ਹਾਂ ਭਾਖੜਾ ਡੈਮ ਉਹਦਾ ਜੀ ਕਹਿੰਦੇ ਜੀ ਸੋਲਾਂ ਸੌ ਸਤੱਤਰ ਪੁਆਇੰਟ ਚੁਰਾਸੀ ਫੁੱਟ ਦਰਜ ਕੀਤਾ ਗਿਆ ਡੈਮ 'ਚ। ਇਸ ਤਰ੍ਹਾਂ ਹਰੀਕੇ ਹੈਡਵਰਕਸ ਦੇ ਉੱਤੇ ਛੇ ਸੌ ਛਿਆਸੀ ਫੁੱਟ ਦਰਜ ਕੀਤਾ ਗਿਆ। ਤੇ ਇਹ ਸਭ ਦੇ ਜਿੱਥੇ ਪਹਿਲੂ ਨੇ ਉੱਥੇ ਕੁਝ ਸਵਾਲ ਖੜੇ ਨੇ ਜਨਾਬ। ਕੇਂਦਰ ਨੂੰ ਅਜੇ ਤੱਕ ਕੇਸ ਬਣਾ ਕੇ ਭੇਜਿਆ? ਹੁਣ ਤਾਂ ਤੁਸੀਂ ਆਪਦਾ ਵਜੋਂ ਵੀ ਐਲਾਨਤਾ, ਹੜ੍ਹ ਪ੍ਰਭਾਵਿਤ ਖੇਤਰ ਵੀ ਐਲਾਨਤਾ, ਕੀ ਤੁਸੀਂ ਕੋਈ ਪਸ਼ੂ ਧਨ ਦੀ ਗਿਣਤੀ ਕਰਾਈ? ਕਹਿੰਦੇ ਜੀ ਉਹ ਵੀ ਪਿੰਡ ਵਾਲਿਆਂ ਨੂੰ ਕਿਹਾ ਜਾ ਰਿਹਾ ਕਿ ਦੱਸ ਦਿਓ ਬਈ, ਹਿਸਾਬ ਦਿਓ ਆਪਣੇ ਪਸ਼ੂਆਂ ਦਾ, ਜੇ ਕਿਸੇ ਦੇ ਖੋ ਗਏ, ਗਵਾਚ ਗਏ, ਹੜ੍ਹ ਗਏ, ਮਰ ਗਏ ਤਾਂ ਕੋਈ ਬਿੱਲ ਬੁੱਲ ਦਿਖਾਓ। ਬਈ ਕਮਾਲ ਹੈ ਵੀ ਹੁਣ ਇਹ ਹੈ ਜੀ ਸਾਡਾ ਪੰਜਾਬ ਸਰਕਾਰ ਦਾ ਪਸ਼ੂ ਪਾਲਣ ਵਿਭਾਗ, ਜਿਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਰੱਖਣਾ ਹੈ ਹਿਸਾਬ ਕਿਤਾਬ, ਹੁਣ ਇਹ ਵੀ ਰੱਖੀਏ।
ਫਿਰ ਇਸ ਤੋਂ ਅਗਾਂਹ ਆਉਂਦੀ ਪੰਦਰਾਂ ਸਤੰਬਰ ਨੂੰ ਤੁਸੀਂ ਕਹਿੰਦੇ ਹੋ ਜੀ ਝੋਨੇ ਦੀ ਖਰੀਦ ਲਈ ਮੰਡੀਆਂ ਸ਼ੁਰੂ ਹੋ ਜਾਣਗੀਆਂ। ਪ੍ਰਬੰਧ ਤੁਹਾਤੋਂ ਅੱਠ ਤੋਂ ਨੌਂ ਜ਼ਿਲ੍ਹਿਆਂ 'ਚ ਨਹੀਂ ਹੋਇਆ, ਉਹ ਵੱਧ ਕੇ ਬਾਰਾਂ ਤੇਰਾਂ ਹੋ ਗਏ ਤੇ ਹੁਣ ਲਗਭਗ ਤੇਈ ਜ਼ਿਲ੍ਹੇ ਹੜ੍ਹ ਦੀ ਚਪੇਟ 'ਚ ਆ ਗਏ, ਤੇ ਤੁਸੀਂ ਪੂਰੇ ਪੰਜਾਬ ਲਈ ਕੀ ਪ੍ਰਬੰਧ ਕਰ ਰਹੇ ਹੋ ਜੀ? ਜੇ ਉਨੇ 'ਚ ਪ੍ਰਬੰਧ ਨਹੀਂ ਕਰ ਸਕੇ, ਪੂਰੇ 'ਚ ਪ੍ਰਬੰਧ ਕਿਵੇਂ ਕਰੋਗੇ? ਤੇ ਉੱਪਰ ਦੀ ਤੁਸੀਂ ਕਹਿੰਦੇ ਹੋ ਪੰਦਰਾਂ, ਤੁਸੀਂ ਅਜੇ ਤੱਕ ਦੱਸ ਵੀ ਨਹੀਂ ਰਹੇ ਕਿ ਮੰਡੀ ਪੰਦਰਾਂ ਨਹੀਂ ਭਾਈ ਵੀਹ ਨੂੰ ਸ਼ੁਰੂ ਕਰਾਂਗੇ, ਪੱਚੀ ਨੂੰ ਸ਼ੁਰੂ ਕਰਾਂਗੇ, ਇੱਕ ਤੋਂ ਸ਼ੁਰੂ ਕਰਾਂਗੇ, ਕਦੋਂ ਕਰਾਂਗੇ? ਫਿਰ ਪੰਜ ਸਤੰਬਰ, ਪੰਜ ਅਕਤੂਬਰ, ਪੰਜ ਅਕਤੂਬਰ ਨੂੰ ਤੁਸੀਂ ਪਿੰਡਾਂ ਦੇ ਵਿੱਚ ਕਿ ਇਸ ਖੇਤਰਾਂ 'ਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਐਲਾਨ ਕੀਤਾ ਹੋਇਆ, ਉਹਦੀ ਪ੍ਰਕਿਰਿਆ ਦਾ ਕੀ ਬਣਨਾ? ਇਸ ਹਾਲਾਤ ਦੇ ਵਿੱਚ ਜਦੋਂ ਪੰਦਰਾਂ ਸੌ ਪਿੰਡ ਪੰਜਾਬ ਦਾ ਹੜ੍ਹ ਪ੍ਰਭਾਵਿਤ ਹੋਵੇ ਸਿੱਧੇ ਰੂਪ 'ਚ, ਜਿਹੜਾ ਉਹ ਤੋਂ ਬਿਨਾਂ ਜਿਹੜੇ ਪੀੜਤ ਨੇ ਉਹ ਵੱਧ ਨੇ, ਪੰਦਰਾਂ ਸੌ ਪਿੰਡ ਉਹ ਆ ਜਿਹੜੇ ਜਲ ਥਲ ਹੋਏ ਹੋਏ ਨੇ, ਤੇ ਤੁਸੀਂ ਉੱਥੇ ਫਿਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਉਹਨਾਂ ਤੋਂ ਬਿਨਾਂ ਕਰਾਓਗੇ ਕਿ ਅੱਗੇ ਪਾਉਂਗੇ, ਕੀ ਕਰੋਗੇ? ਇਹਦੇ ਬਾਰੇ ਕਿਸੇ ਨੂੰ ਦੱਸੋਗੇ ਜੀ? ਕੋਈ ਜਾਣਕਾਰੀ ਨਹੀਂ। ਸੋ ਇਹ ਸਵਾਲ ਆਪਣੇ ਆਪ 'ਚ ਵੱਡੇ ਖੜੇ ਨੇ ਕਿ ਤੁਸੀਂ ਕਰਨਾ ਕੀ ਚਾਹੁੰਦੇ ਹੋ ਤੇ ਕਰ ਕੀ ਰਹੇ ਹੋ ਜਨਾਬ। ਬਹੁਤ ਪਹਿਲੂ ਗੰਭੀਰ ਹੈ।